ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ। ਤਾਰੇ ਤਾਰੇ ਵਸਣਾ ਫੌਜੀ ਦੇ, ਭਾਵੇਂ ਬੂਟ ਸਣੇ ਲੱਤ ਮਾਰੇ, ਵਸਣਾ ਫੌਜੀ ਦੇ। ਇੱਕ ਪੈਗ, ਦੋ ਪੈਗ, ਚਾਰ ਪੈਗ, ਪੰਜ ਪੈਗ, ਇਹ ਲਾਉਣ ਦੀ ਵੀ ਲੋੜ ਨਹੀਂ ਹੈ ਗੀਤਾਂ 'ਚ। ਸਾਡੀਆਂ ਇਹਨਾਂ ਕੁੜੀਆਂ ਬਾਰੇ ਗਲਤ ਕਮੈਂਟਬਾਜ਼ੀ ਕਰਨ ਦੀ ਲੋੜ ਨਹੀਂ ਹੈ ਗੀਤਾਂ 'ਚ। ਸਾਡੇ ਕੋਲੇ ਬਹੁਤ ਕੁਛ ਹੈ। ਸਾਡੇ ਕੋਲੇ ਯਾਰ, ਜਿੰਨਾ ਸਾਡੇ ਕੋਲੇ ਹੈ ਨਾ ਪੰਜਾਬ ਵਾਲਿਆਂ ਕੋਲੇ, ਰੱਬ ਤੋਂ ਡਰ ਕੇ ਕਹਿੰਦੇ ਆ, ਮਾਣ ਨਾਲ ਕਹਿੰਦੇ ਆ ਵੀ ਇੰਨਾ ਹੈ ਹੀ ਨਹੀਂ ਯਾਰ ਕਿਸੇ ਕੋਲ। ਜੀ, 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 ਲਾਜ਼ਮੀ ਭਾਈ, ਲਾਜ਼ਮੀ, ਲਾਜ਼ਮੀ। ਕਿ ਇੰਨਾ ਹੈ ਹੀ ਨਹੀਂ ਕਿਸੇ ਕੋਲੇ। ਅਸੀਂ ਆਪਦਾ ਹੀ ਗਾ ਲਈਏ। ਜੇ ਮਸ਼ਕਰੀਆਂ ਵੀ ਕਰਨੀਆਂ ਨਾ, ਸ਼ਰਾਰਤਾਂ, ਤਾਂ ਇਹਨਾਂ ਬੀਬੀਆਂ ਦੀਆਂ ਬੋਲੀਆਂ ਹੈ। ਬੀਬੀ ਨੂੰ ਪੁੱਛ ਲੈ, ਬਾਪੂ ਜਵਾਨੀ ਪਰੇ ਕਿਹੋ ਜਿਹਾ ਹੁੰਦਾ ਸੀ? ਬੀਬੀ ਦੱਸੂਗੀ ਵੇ ਪੁੱਤ ਸੁਣ ਲੈ ਇਹਦੀ। ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ। ਨੀ ਜਾਏ ਵੱਟੀ ਦਾ ਕਲਸ਼ਣਾ। ਔਰ ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ। ਨੀ ਜਾਏ ਵੱਟੀ ਦਾ ਕਲਸ਼ਣਾ। ਤਾਰੇ, ਤਾਰੇ, ਤਾਰੇ। ਤਾਰੇ, ਤਾਰੇ, ਤਾਰੇ। ਤਾਰੇ, ਤਾਰੇ, ਤਾਰੇ। ਤਾਰੇ, ਤਾਰੇ, ਤਾਰੇ। ਵਸਣਾ ਫੌਜੀ ਦੇ, ਭਾਵੇਂ ਬੂਟ ਸਣੇ ਲੱਤ ਮਾਰੇ। ਵਸਣਾ ਫੌਜੀ ਦੇ, ਬੂਟ ਸਣੇ ਲੱਤ ਮਾਰੇ। ਵਸਣਾ ਫੌਜੀ ਦੇ। ਓ ਯਾਰ, ਜਿੰਨਾ ਮਰਜ਼ੀ ਨੱਚੀ ਚੱਲੋ, ਸਾਰੀ ਰਾਤ ਗਾ ਲਓ, ਸਾਰੀ ਰਾਤ ਇਹਨਾਂ ਨਾਲ ਰੰਗ ਆਈ ਜਾਵਾਂਗੇ, ਮੁੱਕਣਾ ਹੀ ਨਹੀਂ ਹੈ। ਇਹ ਨਹੀਂ ਮੁੱਕਦਾ, ਇਹ ਨਹੀਂ ਮੁੱਕਦਾ।